ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੇ ਤੁਹਾਡੇ ਸਾਰਿਆਂ ਦੇ ਨਾਲ ਹਮੇਸ਼ਾ ਇਸ ਪ੍ਰੋਗਰਾਮ ਦੇ ਵਿੱਚ ਅਜਿਹੇ ਮੁੱਦਿਆਂ ਤੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕੋ, ਤੁਹਾਡੇ ਵਿਚਾਰ ਜਿਹੜੇ ਨੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਣ ਤੇ ਜਨਤਕ ਕਰ ਸਕੀਏ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ, ਲੇਕਿਨ ਸ਼ੁਰੂਆਤ ਕਰਨ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਸਹਿਯੋਗੀ ਜੀ ਦਾ, ਜੋ ਕਿ ਸਾਡੇ ਸਾਰਿਆਂ ਸਵਾਲਾਂ ਦਾ ਬੜਾ ਬਖੂਬੀ ਦੇ ਨਾਲ ਜਵਾਬ ਦਿੰਦੇ ਨੇ, ਜਾਣਕਾਰੀ ਸਾਂਝੀ ਕਰਦੇ ਨੇ। ਤੇ ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੇ ਇਸ ਐਡੀਟੋਰੀਅਲ ਪ੍ਰੋਗਰਾਮ ਦੇ ਵਿਚਕਾਰ ਸਭ ਤੋਂ ਜਿਹੜਾ ਅਹਿਮ ਸਵਾਲ ਹੈਗਾ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਦਿਨ ਬ ਦਿਨ ਇੱਕ ਤੋਂ ਵੱਡਾ ਤੋਂ ਵੱਡਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਬੀਤੇ ਦਿਨ ਵੀ ਉਹਨਾਂ ਨੇ ਇੱਕ ਵੱਡਾ ਐਕਸ਼ਨ ਲਿਆ ਕਿ ਫੈਡਰਲ EMPLOYEES ਜਿਹੜੇ ਨੇ 2000 ਦੇ ਲਗਭਗ ਉਹਨਾਂ ਨੇ ਡਿਸਮਿਸ ਕਰ ਦਿੱਤੇ, ਨੌਕਰੀ ਤੋਂ ਬਾਹਰ ਕਰ ਦਿੱਤਾ ਹੈ। ਤੇ ਕੀ ਕਹਿਣਾ ਚਾਹੋਗੇ, ਇਸ ਦਾ ਕੀ ਪ੍ਰਭਾਵ ਪਵੇਗਾ?
ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਸਟੈਪ ਹੈਗਾ। ਡੋਨਲਡ ਟਰੰਪ ਸਾਹਿਬ ਦੀ ਜਿਹੜੀ ਨਵੀਂ ਸਰਕਾਰ ਆਈ, ਮਹੀਨੇ ਦੇ ਉੱਤੇ ਹੋ ਚੁੱਕੇ ਇਹਨਾਂ ਨੂੰ। ਔਰ ਇਹਨਾਂ ਨੇ ਜਿਹੜੀ ਇਹ ਖਰਚੇ ਘਟਾਉਣ ਦੀ ਜ਼ਿੰਮੇਵਾਰੀ ਇੱਕ ਬਹੁਤ ਵੱਡੇ ਬਿਲੀਅਨਰ, ਜਿਹੜੇ ਕਿ ਹਾਲੇ ਇਲੈਕਸ਼ਨ ਤਾਂ ਨਹੀਂ ਲੜੇ, Elon Mask ਸਾਹਿਬ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਕਿ ਉੱਥੋਂ ਤਾਂ ਜਿਵੇਂ ਇੱਥੇ ਹਿੰਦੁਸਤਾਨ 'ਚ ਆਪਾਂ ਕੇਂਦਰ ਕਹਿ ਲੈਂਦੇ, ਕੇਂਦਰ ਦੀ ਸਰਕਾਰ, ਅਮਰੀਕਾ ਦੀ ਕੇਂਦਰ ਦੀ ਸਰਕਾਰ ਦੇ ਜਿਹੜੇ ਫੈਸਲੇ ਲੈਣ 'ਚ ਉਹਨੂੰ ਮੋਹਰੀ ਕੀਤਾ Elon Mask ਸਾਹਿਬ ਨੂੰ। ਤਾਂ ਉਹਨਾਂ ਨੇ ਕੀ ਕੀਤਾ ਕਿ ਵੈਸੇ ਤਾਂ ਲੱਗਦਾ ਹੀ ਵੈਸੇ ਉਹਨਾਂ ਦੇ ਸਿਗਨਲ ਮਿਲਦੇ ਪਏ ਕੁਛ ਨੂੰ ਕੁਛ ਕਰਨਗੇ ਇਹ ਜਿਹਾ। ਤੇ ਉਹਨਾਂ ਨੇ ਹੁਣ ਰੀਸੈਂਟ ਇੱਕ ਦਿਨ ਪਹਿਲਾਂ ਹੀ ਘੱਟੋ ਘੱਟ 2000 ਜਿਹੜਾ ਫੈਡਰਲ ਉੱਥੋਂ ਦੇ ਕੇਂਦਰ ਦੇ EMPLOYEES ਹੈਗੇ, ਜਿਹੜੇ ਸਾਰੇ ਸੰਸਾਰ 'ਚ ਫੈਲੇ ਹੋਏ ਆ, ਤੇ ਉਹਨਾਂ ਨੇ ਉਹ ਤਾਂ USAID ਜਿਹੜੇ ਇਹਨਾਂ ਦਾ ਫੰਕਸ਼ਨ ਕਰਦਾ ਸੀਗਾ, ਜਿਨ੍ਹਾਂ 'ਚ ਹਜ਼ਾਰਾਂ EMPLOYEE ਸਾਰੇ ਸੰਸਾਰ 'ਚ ਇਹਨਾਂ ਨੇ ਡਿਪਿਊਟ ਕੀਤੇ ਹੋਏ, 2000 ਤਾਂ ਉਹਨਾਂ ਨੇ ਫਾਇਰ ਕਰਤੇ ਕੱਢਤੇ। ਮੁੜ ਕੇ ਉਹਨਾਂ ਨੇ 10,000 ਦੀ ਹੋਰ ਵਾਰੀ ਲਓ। ਇਹ ਹੌਸਲਾ ਤਾਂ ਪਿਆ ਕਿ ਉਹ ਜਿਹੜੇ ਅਫੈਕਟਡ EMPLOYEE ਸੀਗੇ, ਉਹਨਾਂ ਨੇ ਉੱਥੇ ਦਰਵਾਜ਼ੇ ਖੜਕਾਏ ਕੋਰਟਾਂ ਦੇ, ਕੋਰਟਾਂ ਤੋਂ ਰਿਲੀਫ ਨਹੀਂ ਮਿਲਿਆ। ਤੇ ਮੁੜ ਕੇ ਇਹ ਹੋਰ ਸ਼ੇਰ ਹੋ ਗਏ। ਇਹਨਾਂ ਨੇ ਕਿਹਾ ਜੀ ਹੁਣ 2000 ਤੱਕ ਕੱਢੇ ਤੇ ਹੁਣ 2-4 ਦਿਨ ਚ ਦੇਖੋ 10,000 ਹੋਰ ਜਾਊਗਾ।
ਪੰਜਾਬੀ ਦੀ ਗੱਲ ਕਰੀਏ ਕਿ ਟਰੰਪ ਜੀ ਹੋਰ ਖੁੰਦਕ ਦੇ ਵਿੱਚ ਆ ਗਏ।
ਆ ਗਏ ਸਮਝੋ ਜੀ, 2 10,000 ਦੀ ਆਵਾਜ਼ ਆਈ ਲਓ। ਤੇ ਉਹਨਾਂ ਨੇ ਲਿਮਿਟ ਰੱਖਤੀ ਹੈ ਕਿ ਅਸੀਂ 290 ਤੋਂ ਵੱਧ ਕਾਨੂੰਨ ਨਹੀਂ ਰੱਖਣਾ। ਮਤਲਬ ਪਹਿਲਾਂ ਇਹਨਾਂ ਦੇ EMPLOYEE ਸਾਰੇ ਮੁਲਕ 'ਚ ਫੈਲੇ ਹੋਏ ਸੀਗੇ, ਹੁਣ ਇਹਨੇ ਸਿਰਫ ਰੇਸ਼ੋ ਕੱਢ ਲਈ ਹੈ ਕਿ ਅਸੀਂ 290 EMPLOYEE total ਰੱਖਣੇ ਆ, ਬਾਕੀ ਸਾਰੇ ਆਪਣੇ ਘਰੋਂ ਘਰੀ ਜਾਓ, ਜੋ ਮਰਜ਼ੀ ਹੋ, ਅਸੀਂ ਇਹਨਾਂ ਨੂੰ ਨਹੀਂ ਕਰਨਾ। ਸੋ this is confirmed ਕਿ 2000 ਜਿਹੜੇ EMPLOYEES ਆ, those have been sacked.
ਬਿਲਕੁਲ ਸਰ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭਾਰਤ ਨੂੰ ਡਿਪੋਰਟ ਕੀਤਾ ਸੀਗਾ ਨਾ, ਤਾਂ ਆਪਣੇ ਇੰਡੀਆ ਦੇ ਵਿਚਕਾਰ ਤਾਂ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਜਾਂ ਕੋਈ ਨਾ ਕੋਈ ਹੱਲ ਕੱਢਣਾ ਪੈਣਾ, ਉਹ ਹੋ ਵੀ ਸਕਦਾ ਹੈ। ਪਰ ਜਿਹੜੇ ਇਹ ਫੈਡਰਲ EMPLOYEE ਸੀਗੇ, ਇਹਨਾਂ ਦਾ ਕੋਈ ਉੱਥੇ ਹੱਲ ਹੋ ਸਕਦਾ ਹੈ? ਇਹ ਕਿਤੇ ਹੋਰ ਸਟੇਟ ਦੇ ਵਿੱਚ ਜੌਬ ਜਾਂ ਕੁਝ ਕਰ ਸਕਦੇ ਨੇ?
ਦੇਖੋ, ਉੱਥੇ ਬੇਸਿਕ ਜਿਹੜੀਆਂ ਫੈਸਿਲਿਟੀਆਂ ਤੋਂ ਬੰਦਾ ਮਾਰ ਨਹੀਂ ਖਾਂਦਾ ਜੇ ਉੱਥੋਂ ਦਾ ਸਿਟੀਜ਼ਨ ਹੈ।
ਇਹ ਨਹੀਂ ਹੈਗਾ ਕਿ ਬੰਦਾ ਭੁੱਖ ਨਾਲ ਮਰ ਜਾਏਗਾ, ਬਿਨਾਂ ਇਲਾਜ ਤੋਂ ਮਰ ਜਾਏਗਾ।
ਜੀ।
ਇਹੋ ਜਿਹੀਆਂ ਫੈਸਿਲਿਟੀਜ਼ ਤਾਂ ਉਹਨਾਂ ਕੋਲ ਰਹਿਣਗੀਆਂ। ਲੇਕਿਨ ਜਿਹੜੀ ਲਗਜ਼ਰੀ ਉਹ ਇੰਜੋਏ ਕਰਦੇ ਆ ਰਹੇ ਆ, ਜਿਹੜਾ ਸਟੇਟਸ ਉਹ ਇੰਜੋਏ ਕਰਦੇ ਆ, ਉਹਨਾਂ ਤੋਂ ਹੱਥ ਧੋਣਾ ਪੈ ਜਾਏਗਾ।
ਜੀ। ਓਕੇ।
ਜਾਂ ਇਹਨਾਂ ਨੂੰ ਕਹਿ ਲਓ ਕਿ ਇਹ ਆਪਣੇ ਕੰਮ ਨੂੰ, ਪ੍ਰੋਫੈਸ਼ਨ ਨੂੰ ਇੰਨਾ ਟੇਕਨ ਫॉर ਗ੍ਰਾਂਟਡ ਇਹਨਾਂ ਨੇ ਲੈ ਲਿਆ ਹੋਣਾ ਕਿ ਕਿਸੇ ਵਕਤ ਇਹਨਾਂ ਨੇ ਸੋਚਿਆ ਨਹੀਂ ਐਸਾ ਵੀ ਹੋ ਸਕਦਾ।
ਜੀ। ਬਿਲਕੁਲ।
ਉਹ ਕਿਸੇ ਨੂੰ ਨਹੀਂ ਪਤਾ ਸੀ ਕਿ ਟਰੰਪ ਸਾਹਿਬ ਦੀ ਸਰਕਾਰ ਆਏਗੀ ਕਿ ਇਹੋ ਜਿਹੇ ਫੈਸਲੇ ਲੈ ਸੇ। ਵੈਸੇ ਇੱਕ ਤਰ੍ਹਾਂ ਦਾ ਮੈਸੇਜ ਹੈ ਸਾਰੇ ਦੁਨੀਆ ਨੂੰ ਔਰ ਸਾਡੇ ਵਰਗਿਆਂ ਨੂੰ ਵੀ ਤੇ ਹੋਰ ਜਿਹੜੀ ਜਨਰੇਸ਼ਨ ਨੂੰ, ਕਿਸੇ ਵੀ ਚੀਜ਼ ਨੂੰ ਟੇਕਨ ਫॉर ਗ੍ਰਾਂਟਡ ਨਾ ਲਓ।
ਜੀ।
ਜਿੱਦਾਂ ਇੱਕੋ ਦਮ ਕੋਵਿਡ ਆ ਗਿਆ ਸੀ, ਇੱਕ ਤਰ੍ਹਾਂ ਦਾ ਉਹਨਾਂ ਵਾਸਤੇ ਕੋਵਿਡ ਆ ਗਿਆ ਜਿਹੜੇ ਉੱਥੋਂ ਦੇ EMPLOYEES ਹੈਗੇ ਆ।
ਜੀ। ਬਿਲਕੁਲ। ਜੀ।
ਸੋ ਫਿਲਹਾਲ ਉਹਨਾਂ ਦੀ ਬੇਸਿਕ ਚੀਜ਼ਾਂ ਤਾਂ ਨਹੀਂ ਉੱਥੇ, ਜਿਹੜੇ ਬੇਸਿਕ ਹਕੂਕ ਹੈਗੇ ਆ, right to education, right to medical, ਇਹ ਜਿਹੀ ਸਾਰੀ ਚੀਜ਼ਾਂ ਤਾਂ ਉਹਨਾਂ ਕੋਲ ਰਹਿਣਗੀਆਂ।
ਜੀ। ਹੂੰ।
ਜਿਹਨਾਂ ਦੀ ਪੈਨਸ਼ਨ ਸੀਗੀਆਂ, ਉਹ ਨਹੀਂ ਕਰ ਸਕਦੇ ਉਹ।
ਜੀ। ਜੀ।
ਲੇਕਿਨ ਜਿਹੜਾ ਉਹਨਾਂ ਦਾ ਰੈਗੂਲਰ, ਜਿਹੜੀ ਰੈਗੂਲੈਰਿਟੀ ਹੈ ਕੰਮ ਦੀ, ਉਹ ਸਨੈਚ ਕਰ ਲਈਏ, ਕਿਉਂਕਿ ਇਹਨਾਂ ਕੋਲ ਪਾਵਰ ਹੈਗੀ ਆ।
ਜੀ, ਬਿਲਕੁਲ।
ਉਸ ਤੋਂ ਉਹਨਾਂ ਦੀ ਜੁਡੀਸ਼ਰੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਜੀ।
ਕੱਲ੍ਹ ਨੂੰ ਮੈਟਰ ਕੋਰਟ 'ਚ ਹੁੰਦੇ ਆ, ਨਹੀਂ ਹੁੰਦੇ, ਪਤਾ ਨਹੀਂ ਕਿੰਨੇ ਸਾਲ ਲੱਗਦਾ। ਆਪਾਂ ਇੰਡੀਆ 'ਚ ਵੀ ਦੇਖਦੇ ਹਾਂ, ਉੱਥੋਂ ਵੀ ਮੈਟਰ ਕੋਈ ਹੈ ਨਾ ਸੋਚੋ ਕਿ 2 ਦਿਨ 'ਚ ਨਿਬੜ ਜਾਂਦੇ ਹੁੰਦੇ ਅਦਾਲਤਾਂ 'ਚ। ਅਦਾਲਤਾਂ ਅਦਾਲਤਾਂ ਹੀ ਹੁੰਦੀਆਂ।
ਜੀ।
ਸੋ ਇਸ ਕਰਕੇ ਅਦਾਲਤ 'ਚ ਹੋਏਗਾ ਜਾਂ ਨਹੀਂ ਹੋਏਗਾ, ਕੱਲ੍ਹ ਦੀ ਗੱਲ ਆ। ਫਿਲਹਾਲ ਦੀ ਘੜੀ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਉਹਨੇ ਐਕਸੀ ਕਰਤਾ ਉਹਨਾਂ ਨੂੰ, ਉਹਨਾਂ ਦੇ EMPLOYEES ਨੂੰ, ਉਹਨਾਂ ਨੂੰ ਆਪਣਾ ਜੌਬ ਤੋਂ ਸੁਰਖਰੂ ਕਰ ਖਤਮ ਕਰਤਾ ਉਹਨਾਂ ਦੀ ਜੌਬ।
ਜੀ। ਜੀ ਸਰ, ਜਿਸ ਤਰੀਕੇ ਨਾਲ ਅਸੀਂ ਯੂਐਸ ਦੀ ਗੱਲ ਕਰਦੇ ਪਏ ਹਾਂ ਤਾਂ ਇੱਕ ਵਾਰ ਫਿਰ ਵਿਦੇਸ਼ੀ ਧਰਤੀ ਤੇ ਭਾਰਤੀ ਮੂਲ ਦੇ ਇੱਕ ਨੌਜਵਾਨ ਦੇ ਵੱਲੋਂ ਝੰਡੇ ਗੱਡਣ ਦੀ ਤਿਆਰੀ ਕੀਤੀ ਜਾ ਰਹੀ। ਗੱਲ ਕਰ ਰਹੇ ਹਾਂ ਵਿਵੇਕ ਰਾਮਾਸਵਾਮੀ ਜੀ ਦੀ, ਜਿਨ੍ਹਾਂ ਨੇ ਗਵਰਨਰ ਹੋਣ ਦੀ ਦਾਅਵੇਦਾਰੀ ਠੋਕੀ ਹੈ। ਰਿਪਬਲਿਕਨ ਖੇਮੇ ਦੇ ਵਿੱਚ ਉਹਨਾਂ ਨੇ ਚੋਣਾਂ ਲੜਨ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ
ਜੀ ਬਿਲਕੁਲ, ਤੁਹਾਡੀ ਇਨਫੋਰਮੇਸ਼ਨ ਬਿਲਕੁਲ ਠੀਕ ਹੈ। ਵਿਵੇਕ ਰਾਮਾਸਵਾਮੀ ਕਾਫੀ ਨਾਮੀ ਨੌਜਵਾਨ ਹੈਗੇ ਆ ਕਿ ਇੱਕ ਤਾਂ ਇੰਡੀਆ ਨੂੰ ਬਿਲੋਂਗ ਕਰਦੇ ਆ, ਉਹਨਾਂ ਦੀ ਬਿਲੋਂਗਿੰਗ ਜਿਹੜੀਆਂ ਜੜ੍ਹਾਂ ਇੰਡੀਆ ਤੋਂ ਹੈਗੀਆਂ, ਲੇਕਿਨ ਵਿਵੇਕ ਰਾਮਾਸਵਾਮੀ, he was born there, ਉੱਥੇ ਇਹਨਾਂ ਦਾ ਜਨਮ ਹੋਇਆ ਔਰ ਬੜੇ ਐਂਬੀਸ਼ੀਅਸ ਔਰ ਬੜੇ ਅਗਾਂਹਵਧੂ ਇਹ ਪਰਸਨੈਲਿਟੀ ਆ।
ਜੀ। ਹੂੰ। ਜੀ।
ਔਰ ਇਹਨਾਂ ਨੇ 2024 ਦੇ ਵਿੱਚ ਪ੍ਰੈਜ਼ੀਡੈਂਟ ਆਪਣੇ ਆਪ ਨੂੰ, ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਲਈ ਆਪਣੇ ਆਪ ਨੂੰ ਲਿਆਂਦਾ ਸੀ ਫਰੰਟ ਤੇ, ਲੇਕਿਨ ਐਂਡ 'ਚ ਇਹਨਾਂ ਨੇ ਡੋਨਲਡ ਟਰੰਪ ਸਾਹਿਬ ਦੀ ਫੇਵਰ ਦੇ ਵਿੱਚ ਆਪਣੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਹੈ ਨੋਮੀਨੇਸ਼ਨ, ਉਹ ਵਿਡਰਾਅ ਕਰ ਲਈ ਸੀਗੀ ਕਿ ਨਹੀਂ, ਮੈਂ ਟਰੰਪ ਸਾਹਿਬ ਦੇ ਹੱਕ 'ਚ ਬਹਿਣਾ।
ਹੂੰ। ਜੀ। ਜੀ। ਜੀ।
ਤੇ ਹੁਣ ਇਹਨਾਂ ਦੀ ਆਪਸੀ ਅੰਡਰਸਟੈਂਡ ਕੀ ਅੰਦਰੋਂ ਹੋਈ, ਕੀ ਨਹੀਂ ਹੋਈ, ਫਿਲਹਾਲ ਰਿਪਬਲਿਕਨ ਪਾਰਟੀ ਜਿਹੜੀ ਕਿ ਉੱਥੇ ਰੂਲਿੰਗ ਪਾਰਟੀ ਆ, ਉਹਨਾਂ ਦੇ ਵੱਲੋਂ ਇਹਨਾਂ ਨੇ ਆਪਣੇ ਆਪ ਨੂੰ ਕਹਿਤਾ ਕਿ he is going to the governor where he was born in Ohio.
ਜੀ। ਜੀ। ਜੀ।
Ohio ਇੱਕ ਬੜਾ ਨਾਮੀ ਸੂਬਾ ਤੇ ਉਹਦੀ ਗਵਰਨਰਸ਼ਿਪ ਦੇ ਇਲੈਕਸ਼ਨ ਜਲਦੀ ਆਉਣ ਵਾਲੇ ਆ ਤੇ ਉਹ ਗਵਰਨਰਸ਼ਿਪ ਦੇ ਇਲੈਕਸ਼ਨਾਂ 'ਚ ਰਿਪਬਲਿਕਨ ਪਾਰਟੀ ਵੱਲੋਂ ਵਿਵੇਕ ਰਾਮਾਸਵਾਮੀ ਉਹ ਇਲੈਕਸ਼ਨ ਲੜਨ ਜਾ ਰਹੇ, ਜਿਹਦੀ ਜਿਹੜੀ ਇਲੈਕਸ਼ਨ ਕੰਪੇਨਿੰਗ ਹੈ ਵਿਦਇਨ 2-3 ਡੇਜ਼ ਉਹ ਉਹਨਾਂ ਨੇ ਆਪਣੇ ਸ਼ੁਰੂ ਕਰਨ ਜਾ ਰਹੇ।
ਜੀ।
ਸੋ ਇਸ ਕਰਕੇ ਜੇ ਤਾਂ ਇਹਨਾਂ ਦੀ ਜਿੱਤ ਹੁੰਦੀ ਆ ਤਾਂ ਹਿੰਦੁਸਤਾਨ ਦਾ ਨਾਂ ਤਾਂ ਹੋਏਗਾ ਹੋਏਗਾ। ਬਾਕੀ ਇਹਨਾਂ ਦੀ ਆਪਸੀ ਜਿਹੜੀ ਟਰੰਪ ਸਾਹਿਬ ਦੀ ਤੇ ਸਵਾਮੀ ਸਾਹਿਬ ਦੀ, ਉਹ ਵੀ ਅੱਗੇ ਹੋਰ ਵਧਣ ਦੀ ਜਿਹੜੀ ਆਪਣੀ ਇਹਨਾਂ ਦੀ ਪ੍ਰੋਕਸੀਮਿਟੀ ਹੈ, ਨੇੜਤਾ ਵੱਧ ਜਾਏਗੀ।
ਜੀ ਬਿਲਕੁਲ, ਇੱਕ ਤਰਫ ਜਿੱਥੇ ਭਾਰਤੀ ਨੌਜਵਾਨ ਦੇ ਨਾਲ ਨਾਇਨਸਾਫੀ ਵੀ ਹੋ ਰਹੀ ਹੈ ਵਿਦੇਸ਼ੀ ਧਰਤੀ ਦੇ, ਵਿਦੇਸ਼ੀ ਮੁਲਕ ਤੋਂ, ਤਾਂ ਉੱਥੇ ਹੀ ਦੂਜੇ ਪਾਸੇ ਇੱਕ ਭਾਰਤੀ ਮੂਲ ਦਾ ਨੌਜਵਾਨ ਜਿਹੜਾ ਹੈ ਉਹ ਇੱਕ ਵਾਰ ਫਿਰ ਵਿਦੇਸ਼ੀ ਧਰਤੀ ਤੇ ਭਾਰਤ ਦਾ ਨਾਮ ਰੋਸ਼ਨ ਕਰਨ ਜਾ ਰਹੇ ਨੇ। ਇਹਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਕਿ ਅਸੀਂ ਡੋਨਲਡ ਟਰੰਪ ਦੀ ਇੱਕ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਕਰੀਬੀ Elon Mask ਦੀ, ਜੋ ਬਖੂਬੀ ਦੇ ਨਾਲ ਉਹਨਾਂ ਦੇ ਵੱਲੋਂ ਟਰੰਪ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ, ਪਰ ਐਡੀ ਵੱਡੀ ਸ਼ਖਸੀਅਤ ਹੈ ਜਿਨ੍ਹਾਂ ਦੀ ਛਵੀ ਨੂੰ ਇੱਕ ਵਾਰ ਫਿਰ ਕਹਿ ਲਓ ਕਿ ਦੁਨੀਆ ਦੇ ਵਿੱਚ ਦਾਗ ਲੱਗ ਗਿਆ ਹੈ। ਇੱਕ ਲੇਡੀ ਹੈ ਐਸ਼ਲੇ ਸੈਂਟ ਕਲੀਅਰ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ 5 ਮਹੀਨੇ ਦਾ ਬੇਟਾ ਹੈ ਉਹਨਾਂ ਦਾ ਜੈਵਿਕ ਪਿਤਾ ਨੇ। ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੰਨੀ ਵੱਡੀ ਛਵੀ ਹੈ, ਪੂਰੇ ਵਰਲਡ ਵਾਈਡ ਦੇ ਵਿੱਚ ਉਹਨਾਂ ਦਾ ਨਾਮ ਹੋ ਰਿਹਾ ਹੈ, ਟਰੰਪ ਦੇ ਦਿੱਤੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਰ ਇਹੋ ਜਿਹੀ ਗੱਲ ਜਿਹੜੀ ਉਹਨਾਂ ਦੀ ਛਵੀ ਤੇ ਦਾਗ ਲਗਾ ਰਹੀ ਹੈ।
ਜੀ ਬਿਲਕੁਲ ਠੀਕ ਕਹਿ ਰਹੇ ਹੋ। Elon Mask ਬਹੁਤ ਵੱਡੇ ਬਿਲੀਅਨਰ ਆ ਔਰ ਬਹੁਤ ਵੱਡੇ ਐਂਟਰਪ੍ਰੈਨਿਓਰ ਹੈਗੇ ਵਰਲਡ ਲੈਵਲ ਦੇ।
ਜੀ ਬਿਲਕੁਲ।
ਤੁਸੀਂ ਦੇਖੋ ਕਿ ਈਵਨ ਬੰਗਲਾਦੇਸ਼ ਨੇ ਮਿੰਨਤਾਂ ਕੀਤੀ ਹੈ ਕਿ ਮਸਕ ਸਾਹਿਬ ਸਾਡੇ ਮੁਲਕ 'ਚ ਆ ਕੇ ਆਪਣਾ ਜਿਹੜਾ ਮੀਡੀਆ ਦਾ ਸਟਾਰਲਿੰਕ ਹੈਗਾ ਉਹ ਡਿਵੈਲਪ ਕਰੋ।
ਜੀ
ਹੋਰ ਬੜੀਆਂ ਕੰਟਰੀਜ਼ ਜਿਹੜੀਆਂ ਇਹਨਾਂ ਨੂੰ ਚਾਹੁੰਦੀਆਂ, ਅਸੀਂ ਵੀ ਸਾਡੇ ਮੁਲਕ ਨੇ ਵੀ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਵੀ ਆਉਣ ਇੱਥੇ। ਸੋ ਇਹ ਹਾਂ ਜੀ ਹਾਂ, ਔਰ ਅਮਰੀਕਾ ਦੇ ਵਿੱਚ ਟਰੰਪ ਸਾਹਿਬ ਨੇ ਵੀ ਕਿਹਾ ਜੀ ਤੁਸੀਂ ਸਪੇਸ 'ਚ ਸਾਡੇ ਲਈ ਕੰਮ ਕਰੋ।
ਬਿਲਕੁਲ, ਉਹਨਾਂ ਦਾ ਯੋਗਦਾਨ ਮੰਗਿਆ ਜਾਂਦਾ ਹੈ ਵੀ ਕੁਝ ਕਰਨ। ਜੀ।
ਸੋ ਇਸ ਕਰਕੇ ਉਹ ਕੁਝ ਬਾਤ ਤਾਂ ਹੈ ਉਸਮੇਂ, ਲੇਕਿਨ ਇੱਕ ਸੋਸ਼ਲ ਇਨਫਲੂਐਂਸਰ ਲੇਡੀ ਹੈਗੀ, ਲੜਕੀ ਆ, ਉਹਨਾਂ ਨੇ ਸੁਪਰੀਮ ਕੋਰਟ 'ਚ ਉੱਥੇ ਅਪਰੋਚ ਕੀਤਾ ਕਿ ਇਹਨੇ ਮੇਰੇ ਨਾਲ ਇਮੋਸ਼ਨਲ ਨਾਇਨਸਾਫੀ ਕੀਤੀ, ਜਜ਼ਬਾਤੀ ਤੌਰ 'ਤੇ ਮੈਨੂੰ ਇਹਨੇ ਪਰੇਸ਼ਾਨ ਕੀਤਾ, ਮੈਂ ਇਹਦੇ ਬੱਚੇ ਦੀ ਮਾਂ ਬਣੀ ਹਾਂ, 5 ਮਹੀਨੇ ਦਾ ਮੇਰਾ ਬੇਟਾ, ਉਹ ਇਹਦਾ ਹੀ ਬੇਟਾ, ਤੇ ਉਹਨੇ ਆਪਣੀਆਂ ਫੋਟੋਜ਼ ਵੀ ਸ਼ੇਅਰ ਕੀਤੀਆਂ ਹੈਗੀਆਂ, ਤੇ ਇਹ ਬਣਦਾ ਮਾਨ ਸਨਮਾਨ ਮੈਨੂੰ ਨਹੀਂ ਦੇ ਰਿਹਾ ਤੇ ਮੈਨੂੰ ਮੇਰੇ ਜਜ਼ਬਾਤਾਂ ਨੂੰ ਇਹਨੇ ਸੱਟ ਪਹੁੰਚਾਈ ਤੇ Elon Mask ਨੇ।
ਜੀ ਹੂੰ ਜੀ ਜੀ।
ਸੋ ਉਹ ਮੈਟਰ ਉੱਥੇ ਜਿਹੜੀ ਆ USA ਦੇ ਵਿੱਚ ਸੁਰਖੀਆਂ ਬਣਿਆ ਹੋਇਆ ਔਰ ਅੱਜ ਸਾਰੇ ਵਰਲਡ 'ਚ ਹੀ ਬਣਿਆ ਵੈਸੇ ਤਾਂ, ਕਿਉਂਕਿ ਜਿਹੜੀ ਲੇਡੀ ਹੈਗੀ ਆ ਐਸ਼ਲੇ, ਉਹਨੇ ਆਪਣੇ ਸਾਰੇ ਜਿਹੜੀਆਂ ਇਹਨਾਂ ਦੀਆਂ ਸੋਸ਼ਲ ਮੀਡੀਆ 'ਤੇ ਜਿਹੜੀਆਂ ਇਹਨਾਂ ਦੀਆਂ ਪਿਕਚਰਸ, ਪ੍ਰੂਫਸ ਆ, ਉਹ ਸਾਰੇ ਉਹਨੇ ਸ਼ਾਇਆ ਕਰਵਾ ਲਏ ਮੀਡੀਆ ਦੇ ਵਿੱਚ।
ਜੀ ਜੀ ਜੀ
ਸੋ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਐਗਜ਼ੈਕਟਲੀ ਕੋਰਟ ਤੇ ਆਪਣਾ ਰੁਖ ਕੀ ਕਰਦੀ, ਕਿਉਂਕਿ ਕੋਰਟਸ ਜਿਹੜੀਆਂ ਹੁੰਦੀਆਂ, ਚਾਹੇ ਬੰਦਾ ਜਿੰਨਾ ਮਰਜ਼ੀ ਵੱਡਾ ਹੋ ਜਾਏ, USA ਦੀਆਂ ਜਾਂ ਇੰਗਲੈਂਡ ਦੀਆਂ ਜਾਂ ਨੀਦਰਲੈਂਡ ਦੀਆਂ, ਯੂਰਪੀਅਨ ਕੋਰਟ ਤੇ, ਉਹ ਜ਼ਿਆਦਾਤਰ ਜਿਹੜੀਆਂ ਵਿਮਨ ਨਾਲ ਸਿੰਪਥੈਟਿਕ ਹੁੰਦੀਆਂ।
ਜੀ ਜੀ
ਉਹ ਕੋਸ਼ਿਸ਼ ਇਹੀ ਹੁੰਦੀ ਕਿ ਵਿਮਨ ਨੂੰ ਸਿਕਿਉਰ ਕੀਤਾ ਜਾਵੇ ਫਾਈਨੈਂਸ਼ੀਅਲੀ ਤਾਂ ਪੱਕੀ ਗੱਲ ਹੈ, ਬਾਕੀ ਜਿਹੜੀ ਇਮੋਸ਼ਨਲੀ ਗੱਲ, ਉਹ ਕਸਟਡੀ ਦਾ ਰੌਲਾ ਇਹਨਾਂ ਦਾ ਜ਼ਰੂਰ ਪਏਗਾ, ਕਿਉਂਕਿ ਜੇ ਤੁਹਾਨੂੰ ਪਤਾ ਹੋਵੇ Elon Mask ਦੇ ਪਹਿਲਾਂ ਹੀ 12 ਬੱਚੇ ਹੈ ਤੇ ਤਿੰਨ ਇਹਨਾਂ ਦੀ ਮੈਰਿਜਸ ਹੋ ਚੁੱਕੀ ਹੈ।
ਜੀ ਬਿਲਕੁਲ,
ਪਹਿਲਾਂ ਵੀ ਦੋ ਆਪਣੀਆਂ ਵਾਈਫਸ ਨੂੰ ਇਹਨੇ ਅਰਬਾਂ ਖਰਬਾਂ ਰੁਪਏ ਦੇ ਕੇ ਉਹਨਾਂ ਤੋਂ ਆਪਣਾ ਹੁਣ ਇੱਕ ਵਾਈਫ ਨਾਲ ਹੀ ਰਹਿ ਰਹੇ ਹੈਗੇ ਤੇ 12 ਬੱਚੇ ਆ, ਸਾਰੇ ਬੱਚੇ ਇਹਨਾਂ ਕੋਲ ਰਹਿ ਰਹੇ ਆ।
ਜੀ ਜੀ ਜੀ
ਔਰ ਇਹ ਜਿਹੜੀ ਐਸ਼ਲੇ ਕਹਿੰਦੀ ਹੈ ਇਹ ਇਹਦਾ 13ਵਾਂ ਬੱਚਾ ਹੈਗਾ, ਜਿੱਦਾਂ ਤੁਸੀਂ ਵਰਡ ਜੈਵਿਕ ਪਿਤਾ ਯੂਜ਼ ਕੀਤਾ, ਬੜਾ ਇੰਪੋਰਟੈਂਟ ਸੀ।
ਜੀ ਜੀ
ਸੋ ਇਸ ਕਰਕੇ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕਿ ਇਹ ਕਾਨੂੰਨ ਆਪਣਾ ਰੁਖ, ਇਨਸਾਫ ਆਪਣਾ ਰੁਖ ਕੀ ਲਏਗਾ ਤੇ ਐਸ਼ਲੇ ਨੂੰ ਕਿੱਦਾਂ ਕੋਰਟ ਸੈਟੀਸਫਾਈ ਕਰੇਗੀ, ਕਿਉਂਕਿ ਇਹ ਹੋ ਸਕਦਾ ਮੈਟਰ ਉੱਥੇ ਵੀ ਜਿੱਦਾਂ ਇੱਥੇ ਡਾਵਰੀ ਕੋਰਟਸ ਹੁੰਦੇ ਤੇ ਪੈਟਰਨਿਟੀ ਕੋਰਟਸ ਬਹੁਤ ਹੈਗੀਆਂ। ਹਰ ਸ਼ਹਿਰ 'ਚ ਪੈਟਰਨਿਟੀ ਕੋਰਟ ਇਹ ਡਿਸਾਈਡ ਕਰਦੀ ਹੈ ਬੱਚਾ ਇਹਨਾਂ ਦਾ ਹੈ, ਨਹੀਂ ਹੈ, ਹੈ, ਨਹੀਂ ਹੈ। ਉਹਦੇ ਲਈ ਇੱਕ ਸਾਇੰਟੀਫਿਕ ਪ੍ਰੋਸੀਜਰ ਹੁੰਦਾ, ਡੀਐਨਏ, ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਪ੍ਰੋਸੀਜਰ ਹੁੰਦੇ, ਫਿਰ ਜਾ ਕੇ ਪਤਾ ਚੱਲਦਾ ਕਿ ਬੱਚਾ ਵਾਕਈ ਇਸ ਬੰਦੇ ਦਾ ਹੈ। ਹੋ ਸਕਦਾ ਇਹਦੇ ਲਈ ਆਬਜੈਕਸ਼ਨ ਆਉਣ ਕਿ ਬੱਚਾ ਮੇਰਾ ਨਹੀਂ ਹੈ। ਪੈਟਰਨਿਟੀ ਕੋਰਟ ਵੀ ਇੰਟਰਵੀਨ ਕਰ ਸਕਦੀ। ਫਿਲਹਾਲ ਮੈਨੂੰ ਲੱਗਦਾ ਕਿ ਇਹ ਫੈਸਲਾ ਜਿਹੜਾ ਆਉਣ ਵਾਲੇ ਮਹੀਨਿਆਂ 'ਚ ਆ ਜਾਏਗਾ ਔਰ ਇਸ ਚੀਜ਼ ਦਾ ਕਲੈਰਿਟੀ ਹੋ ਜਾਏ। ਮੈਨੂੰ ਤਾਂ ਇਹ ਵੀ ਲੱਗਦਾ ਕਿ ਮਸਕ ਸਾਹਿਬ ਇਸ ਚੀਜ਼ ਨੂੰ ਜ਼ਿਆਦਾ ਵਧਾਉਣ ਤੋਂ ਪਹਿਲਾਂ ਪਹਿਲਾਂ ਉਹ ਕੰਮ ਨੇਚਰ ਉਹਨਾਂ ਦੀ ਕੰਪਰੋਮਾਈਜ਼ਿੰਗ ਦੀ ਹੈਗੀ ਆ, ਔਰ ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਹਸ਼ ਅਪ ਕਰ ਦੇਣਗੇ।
ਓਕੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਵਿਮਨ ਨੂੰ ਲੈ ਕੇ ਜ਼ਿਆਦਾਤਰ ਸਿਕਿਉਰਿਟੀ ਜਾਂ ਸਪੋਰਟ ਦਿੱਤੀ ਜਾਂਦੀ ਹੈ ਕੋਰਟ ਦੇ ਵੱਲੋਂ, ਵਿਮਨ ਦੀ ਪਹਿਲਾਂ ਸੁਣੀ ਜਾਂਦੀ ਹੈ ਨਾ, ਮਹਿਲਾਵਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਮਹਿਲਾਵਾਂ ਦੀ ਗੱਲ ਕਰਦੇ, ਜੇਕਰ ਖਾਸ ਕਰਕੇ ਆਪਣੇ ਭਾਰਤ ਦੇ ਕਾਨੂੰਨਾਂ ਦੀ ਗੱਲ ਕੀਤੀ ਜਾਵੇ ਨਾ, ਤੇ ਆਪਣੇ ਭਾਰਤ ਦੇ ਕਾਨੂੰਨ ਦੇ ਵਿਚਕਾਰ ਇੱਕ ਅਜਿਹਾ ਬੜਾ ਅਹਿਮ ਮੁੱਦਾ ਸੀ ਜਿਸ ਨੂੰ ਲੈ ਕੇ ਅੱਜ ਤੱਕ ਉਸ ਦੇ ਉੱਪਰ ਕੋਈ ਸੁਣਵਾਈ ਨਹੀਂ ਕੀਤੀ ਗਈ। ਖਾਸ ਕਰਕੇ ਕੇਂਦਰ ਸਰਕਾਰ ਨੇ ਹਜੇ ਤੱਕ ਇਹ ਚੀਜ਼ ਨਹੀਂ ਸਵੀਕਾਰ ਕੀਤਾ। ਜਿਹੜੇ ਵਿਆਹ ਤੋਂ ਬਾਅਦ ਵੀ ਰਿਲੇਸ਼ਨਸ ਹੁੰਦੇ ਨੇ ਹਸਬੰਡ ਵਾਈਫ ਦੇ ਵਿਚਕਾਰ, ਉਹ ਕਹਿੰਦੇ ਨੇ ਕਿ ਜੇਕਰ ਵਿਮਨ ਦਾ ਦਿਲ ਨਾ ਹੋਵੇ ਨਾ, ਉਹਦੀ ਇੱਛਾ ਅਨੁਸਾਰ ਜੇਕਰ ਨਹੀਂ ਹੈਗਾ, ਤਾਂ ਉਸ ਨੂੰ ਬਲਾਤਕਾਰ ਦਾ ਅਪਰਾਧ ਵਿੱਚ ਉਸ ਨੂੰ ਨਹੀਂ ਮੰਨਿਆ ਗਿਆ ਹੈ। ਤੇ ਹਜੇ ਤੱਕ ਕੇਂਦਰ ਦੇ ਵੱਲੋਂ ਇਸ ਗੱਲ ਤੇ ਕੋਈ ਪੁਸ਼ਟੀ ਨਹੀਂ ਆਈ ਹੈ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੈਂ ਤੁਹਾਨੂੰ ਵੈਸੇ ਕੰਗ੍ਰੈਚੁਲੇਟ ਇਸ ਗੱਲ ਲਈ ਕਰਦਾ ਕਿ ਤੁਸੀਂ ਕੁਐਸਚਨ ਨੂੰ ਅਮਰੀਕਾ ਤੋਂ ਇੰਡੀਆ ਨਾਲ ਬੜੇ ਸਮਾਰਟਲੀ ਕੋਰਿਲੇਟ ਕਰਤਾ, ਸੋ I like it, ਵਧੀਆ ਲੱਗਾ ਆਪਾਂ ਨੂੰ। ਇਹ ਬੜਾ ਵਧੀਆ ਤੁਹਾਡਾ ਕੁਐਸਚਨ ਕੋਰਿਲੇਟ ਵੀ ਕੀਤਾ। ਦੇਖੋ, ਵਿਮਨ ਐਮਪਥੀ ਨਾਲ ਜੁੜਿਆ ਕੁਐਸਚਨ ਸੀਗਾ। ਤੁਸੀਂ ਬੀਇੰਗ ਏ ਵਿਮਨ ਕਿ ਬੜਾ ਸਮਾਰਟ ਆਈਕਿਊ ਲੈਵਲ ਕਰਤਾ ਰਿਲੇਟ। ਇਹ ਇੰਡੀਆ ਦੇ ਵਿੱਚ ਪ੍ਰੋਬਲਮ ਵੱਡੀ ਹੈ ਕਿਉਂਕਿ ਸਭ ਤੋਂ ਵੱਡੀ ਪਾਪੂਲੇਸ਼ਨ ਵਾਲਾ ਮੁਲਕ ਹੈ ਇੰਡੀਆ। ਸਭ ਤੋਂ ਪ੍ਰੋਬਲਮ ਇਹ ਇੱਕ ਇਹ ਵੀ ਹੈ ਕਿ ਡੈਮੋਕ੍ਰੇਸੀ ਹੈ। ਵਰਲਡ ਦੀ ਸਭ ਤੋਂ ਲਾਰਜੈਸਟ ਲੋਕਤੰਤਰ ਡੈਮੋਕ੍ਰੇਸੀ ਇੰਡੀਆ 'ਚ ਹੈ, ਕਿਉਂਕਿ ਆਪਣੀ ਜਿਹੜੀ ਪਾਪੂਲੇਸ਼ਨ ਚਾਈਨਾ ਤੋਂ ਬਾਅਦ ਸੈਕਿੰਡ ਤੇ ਆਉਂਦੇ ਆਪਾਂ। ਤੇ ਨੈਚੁਰਲ ਗੱਲ ਹੈ ਕਿ ਵਿਮਨ ਇੱਥੇ ਇਕੁਅਲੀ ਪਾਪੂਲੇਟਡ ਹੈ। ਤੇ ਇਹ ਵਿਮਨ ਦੀ ਲੜਾਈ ਕਾਫੀ ਸਾਲਾਂ ਤੋਂ, ਕਈ ਦਹਾਕਿਆਂ ਤੋਂ ਚੱਲ ਰਹੀ ਹੈ ਕਿ ਜਿਹੜੇ ਹਸਬੈਂਡਸ ਹੈਗੇ ਆ, ਉਹ ਆਫਟਰ ਮੈਰਿਜ ਵੀ ਸਾਨੂੰ ਵਾਲੀ ਫੀਲਿੰਗ ਦਿੰਦੇ ਆ। ਫੀਲਿੰਗ ਤੋਂ ਭਾਵ ਹੈ ਕਿ ਚਾਹੇ ਉਹ ਸ਼ਰਾਬ ਦੇ ਨਸ਼ੇ 'ਚ, ਚਾਹੇ ਅਨਨੈਚੁਰਲ ਬਾਡੀ ਮੂਵਮੈਂਟਸ ਆ, ਫਿਰ ਉਸ ਤੋਂ ਬਾਅਦ ਅਬਿਊਜ਼ਿਵ, ਤੇ ਬੰਦੇ ਨੂੰ, ਔਰਤ ਨੂੰ ਕਈ ਤਰ੍ਹਾਂ ਸ਼ਾਇਦ ਪਿਸਵੇਦਾ ਨਾ ਕਰ ਰਿਹਾ ਹੋਵੇ ਜਿੱਦਾਂ ਹਸਬੈਂਡਸ ਕਰਦੇ ਆ।
ਬਿਲਕੁਲ, ਬਹੁਤ ਸਾਰੇ ਕੇਸਸ ਦੇਖੇ। ਹਾਲ ਹੀ ਵਿੱਚ ਇੱਕ AI engineer ਨੇ ਸੁਸਾਈਡ ਕੀਤਾ ਸੀ ਤੇ ਉਸਨੇ ਸੁਸਾਈਡ ਕਰਨ ਤੋਂ ਪਹਿਲਾਂ ਇਹ ਗੱਲ ਬੋਲੀ ਹੈ ਕਿ ਉਸਦੀ ਵਾਈਫ ਜਿਹੜੀ ਹੈ ਉਹ ਅਜਿਹੇ ਐਲੀਗੇਸ਼ਨ ਲਗਾ ਰਹੀ ਹੈ ਅਨਨੈਚੁਰਲ ਚੀਜ਼ਾਂ ਤੇ। ਤੇ ਇਸ ਨੂੰ ਲੈ ਕੇ ਉਸ ਤੋਂ ਬਾਅਦ ਮੈਟਰ ਦਾ ਕਾਫੀ ਲੰਬਾ ਚੌੜਾ ਰਿਹਾ, ਬਹੁਤ ਸਾਰੀਆਂ ਗੱਲਾਂ ਆਈਆਂ, ਕੁਝ ਡਾਇਰੀ ਨੂੰ ਲੈ ਕੇ ਵੀ ਗੱਲਬਾਤ ਸੀ ਕਿ ਚਲੋ ਫਾਈਨੈਂਸ਼ੀਅਲ ਵੀ ਸੀਗਾ, ਡਿਮਾਂਡ ਕੀਤੀ ਜਾ ਰਹੀ ਸੀਗੀ, ਲੇਕਿਨ ਇਹ ਮੁੱਦਾ ਸੀਗਾ, ਉਸਨੇ ਸੁਸਾਈਡ ਕਰਨ ਤੋਂ ਪਹਿਲਾਂ ਇਹ ਗੱਲ ਜ਼ਰੂਰ ਬੋਲੀ ਸੀਗੀ।
ਠੀਕ ਕਹਿ ਰਹੇ ਹੋ ਤੁਸੀਂ, ਲੇਕਿਨ ਇੱਥੇ ਮੁੱਦਾ ਸਿਰਫ ਵਿਮਨ ਨਾਲ ਰਿਲੇਟਡ ਹੈ। ਵਿਮਨ ਦੀ ਜਿਹੜੀ, ਦੇਖੋ, ਵਿਮਨ ਦੀ ਬਾਡੀ ਤੇ ਮੇਲ ਦੀ ਬਾਡੀ ਡਿਫਰੈਂਟ ਹੈ। ਉਹ ਇਕੁਏਟ ਨਹੀਂ ਕਰ ਸਕਦੇ ਆਪਾਂ, ਉਹਨਾਂ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ ਅਲੱਗ-ਅਲੱਗ। ਲੇਕਿਨ ਜਿਹੜਾ ਬੰਦਾ ਆ, ਉਹ ਆਪਣੀ ਬਾਡੀ ਦੀ ਬਣਤ ਦਾ ਫਾਇਦਾ ਚੱਕਦਾ ਔਰ ਚੱਕਦਾ ਆ ਰਿਹਾ, ਅੱਜ ਦਾ ਨਹੀਂ ਚੱਕਦਾ ਆ ਰਿਹਾ। ਇਸ ਗੱਲ ਨੂੰ ਰੈਕਗਨਾਈਜ਼ ਕਰਦਿਆਂ ਕਰਦਿਆਂ ਮੁਲਕਾਂ ਨੂੰ ਕਾਫੀ ਟਾਈਮ ਲੱਗ ਗਿਆ। ਤੁਹਾਨੂੰ ਸਵੀਡਨ 1965 ਚ ਮੰਨ ਚੁੱਕਾ ਹੈ ਕਿ ਜੇ ਕੋਈ ਔਰਤ ਨਾਲ ਬੰਦਾ ਮੈਰਿਜ ਤੋਂ ਬਾਅਦ ਇਹੋ ਜਿਹੇ ਐਕਟਸ ਕਰਦਾ ਹੈ, ਕਿਉਂਕਿ ਜਦੋਂ ਉਹ ਇਨਸਾਨ ਤਸ਼ੱਦਦ ਸਰੀਰਕ ਤੌਰ ਤੇ ਕਰਦਾ ਹੈ ਤੇ ਉਹ ਔਰਤ ਦੇ ਜ਼ਿਹਨ ਤੇ, ਸਰੀਰ ਤੇ, ਉਹਦੇ ਰੀਪਰੋਡਕਟਿਵ ਸਿਸਟਮ ਤੇ ਹੋਰ ਕਈ ਤਰ੍ਹਾਂ ਦੇ ਨੁਕਸਾਨ ਹੈ ਜਿਹੜੇ ਮੈਂ ਹਾਲੇ ਬੋਲ ਵੀ ਨਹੀਂ ਸਕਦਾ ਤੇ ਉਹ ਹੁੰਦੇ ਆ। ਤੇ ਇਸ ਕਰਕੇ ਜੇ ਕੋਈ ਵਿਆਹ ਦਾ ਫਾਇਦਾ ਚੱਕ ਕੇ ਔਰਤ ਦੇ ਸਰੀਰ ਨਾਲ ਅਬਿਊਜ਼ ਕਰੇਗਾ, ਉਹਨੂੰ ਰੇਪ ਮੰਨਿਆ ਜਾਏਗਾ ਔਰ ਇਹਨੂੰ ਦੀ ਗਿਣਤੀ 'ਚ ਮੰਨਿਆ ਜਾਏਗਾ, ਇਹਨੂੰ ਜੁਰਮ ਮੰਨਿਆ ਜਾਏਗਾ। ਜਿੰਨਾ 1965 'ਚ ਉਹਨਾਂ ਨੇ ਕਰਤਾ, ਸਵੀਡਨ ਪਹਿਲਾ ਮੁਲਕ ਹੀ ਹੁੰਦਾ ਕਾਫੀ ਕੰਮਾਂ ਦੇ ਵਿੱਚ, ਚੰਗੇ ਕੰਮਾਂ 'ਚ। ਫਿਰ ਉਸ ਤੋਂ ਬਾਅਦ ਯੂਕੇ 'ਚ ਇਹਨੂੰ ਰੇਪ ਨੂੰ ਆਫੈਂਸ ਮੰਨਿਆ ਗਿਆ, ਜੁਰਮ ਮੰਨਿਆ ਗਿਆ, ਆਸਟ੍ਰੇਲੀਆ 'ਚ ਮੰਨਿਆ ਗਿਆ ਔਰ USA 'ਚ ਮੰਨਿਆ ਗਿਆ। ਰਹੀ ਗੱਲ ਹੁਣ ਹਿੰਦੁਸਤਾਨ ਦੀ, ਹਿੰਦੁਸਤਾਨ ਉਹ 36 ਮੁਲਕਾਂ 'ਚੋਂ ਜਿੱਥੇ ਇਹਨਾਂ ਨੇ ਇਸ ਗੱਲ ਤੋਂ ਹੀ ਭੱਜ ਗਏ ਕਿ ਮੈਰਿਟਲ ਰੇਪ ਵੀ ਕੋਈ ਚੀਜ਼ ਹੁੰਦੀ ਹੈ।
ਜੀ ਬਿਲਕੁਲ, ਇੱਥੇ ਤਾਂ ਇਹ ਮੰਨਣਾ ਜ਼ਿਆਦਾਤਰ ਹੈ ਕਿ ਜੀ ਇੱਕ ਵਾਰੀ ਵਿਆਹ ਹੋ ਗਿਆ ਤਾਂ ਤੁਸੀਂ ਪ੍ਰਾਪਰਟੀ ਉਸਦੀ ਹੋ ਗਈ ਹੋ।
ਫੋਰ ਗ੍ਰਾਂਟਡ ਲਓ ਉਹਨੂੰ ਐਜ਼ ਅ ਪ੍ਰਾਪਰਟੀ, ਤੁਹਾਡੀ ਵਰਡ ਬਿਲਕੁਲ ਜ਼ਮੀਨ ਜਾਇਦਾਦ ਦੀ ਤਰ੍ਹਾਂ ਸਮਝੋ, ਜੋ ਮਨ ਚਾਹਵੇ, ਜੋ ਪਿਕਚਰਾਂ ਦੇਖ ਕੇ, ਜੋ ਗੰਦ ਬਲਾ ਜੋ ਮਨ ਚਾਹੇ ਕਰ ਲਓ। ਤੇ ਲੇਕਿਨ ਫਿਰ ਵੀ ਇੱਥੇ ਹਿੰਦੁਸਤਾਨ ਡੈਮੋਕ੍ਰੇਸੀ 'ਚ ਇਹ ਹੋਇਆ, ਇਹ ਮੈਟਰ ਕਈ ਸਾਲਾਂ ਤੋਂ ਸੁਪਰੀਮ ਕੋਰਟ 'ਚ ਲਟਕਦਾ ਆ ਰਿਹਾ ਹੈ। ਹਿੰਦੁਸਤਾਨ ਦੀ ਸਰਕਾਰ ਅਦਾਲਤ 'ਚ, ਸੁਪਰੀਮ ਕੋਰਟ ਜਾ ਕੇ ਕਹਿੰਦੀ ਹੈ ਜੀ ਨਹੀਂ ਨਹੀਂ, ਅਸੀਂ ਤਾਂ ਪੂਰੇ ਲੇਡੀਜ਼ ਨਾਲ ਬਹੁਤ ਸਿੰਪਥੀ ਰੱਖਦੇ ਹਾਂ, ਜੇ ਅਸੀਂ ਇਹਨਾਂ ਨੂੰ ਮੈਰਿਟਲ ਰੇਪ ਦੀ ਗਿਣਤੀ ਦੇਤੀ, ਮਾਮਲੇ ਬੜੇ ਵੱਧ ਜਾਣਗੇ, ਨਜਾਇਜ਼ ਪਰਚੇ ਵੀ ਕਰਨੇ ਪੈਣਗੇ, ਜੁਡੀਸ਼ਰੀ ਤੇ ਵਜ਼ਨ ਵਧੇਗਾ, ਪੁਲਿਸ ਤੇ ਵਜ਼ਨ ਵਧੇਗਾ, ਫਿਰ ਘਰ 'ਚ ਬਿਠਾ ਦਿਓ ਪੁਲਿਸ, ਨਾ ਕੱਢੋ।
ਜੀ ਬਿਲਕੁਲ।
ਆਪੇ ਲੋਕਾਂ ਨੂੰ ਡਿਸਾਈਡ ਕਰ ਲੈਣ ਦਿਓ, ਕਬੀਲਾ ਹੀ ਬਣਾ ਦਿਓ। ਫਿਰ ਇਵੈਂਚੁਅਲੀ ਸੁਪਰੀਮ ਕੋਰਟ ਨੇ ਮੈਟਰ ਉਹ ਨਹੀਂ ਕੀਤਾ, ਉਹਨਾਂ ਨੇ ਲੈ ਲਿਆ ਮੈਟਰ ਔਰ ਮੈਟਰ ਹੁਣ ਸਬਜੂਡਾਈਸ ਸੁਪਰੀਮ ਕੋਰਟ 'ਚ ਵਿਚਾਰਾਧੀਨ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਹੀ ਇਸ 'ਤੇ ਸੁਣਵਾਈ ਹੋਏਗੀ ਔਰ ਕੋਈ ਵੱਡਾ ਫੈਸਲਾ ਆਉਣ ਦੀ ਉਮੀਦ ਹੈ। ਜੇ ਤਾਂ HR Khanna chief justice ਸਾਹਿਬ ਦੇ ਹੁੰਦਿਆਂ ਹੋ ਗਿਆ ਤਾਂ ਇੱਕ ਹਿਸਟੋਰੀਕਲ ਫੈਸਲਾ ਹੋਊਗਾ। ਮੈਰਿਟਲ ਰੇਪ ਦਾ ਮਤਲਬ ਹੈ ਜੇ ਮੈਰਿਡ ਔਰਤ ਨਾਲ ਵਲਗੀ ਉਹਦਾ ਹਸਬੈਂਡ ਇਹੋ ਜਿਹਾ ਕੁਝ ਕਰੇਗਾ ਤੇ ਉਹਨੂੰ ਜੁਰਮ ਦੀ ਕੈਟੇਗਰੀ 'ਚ ਲਿਆ ਕੇ ਉਨੀਆਂ ਸਜ਼ਾਵਾਂ ਮਿਲਣਗੀਆਂ ਜਿੰਨਾ ਕਿਸੇ ਕਰਨ ਵਾਲੇ ਨੂੰ ਮਿਲਦੀਆਂ।
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਬਹੁਤ ਹੀ ਬੜੇ ਸੂਝ-ਬੂਝ ਤਰੀਕੇ ਨਾਲ ਜਵਾਬ ਦਿੱਤਾ ਹੈ। ਉਮੀਦ ਹੈ ਕਿ ਦਰਸ਼ਕਾਂ ਨੂੰ ਵੀ ਸਾਡੀਆਂ ਜੋ ਅਸੀਂ ਸਵਾਲ ਜਵਾਬ ਕੀਤੇ ਨੇ, ਜਿਸ ਮੁੱਦਿਆਂ ਤੇ, ਜਿਸ ਟੌਪਿਕ ਤੇ ਅਸੀਂ ਚਰਚਾ ਕੀਤੀ ਹੈ, ਤੁਹਾਨੂੰ ਜਾਣਕਾਰੀ ਜਿਹੜੀ ਅੱਛੀ ਲੱਗੀ ਹੋਵੇਗੀ। ਤਾਂ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਅਜਿਹਾ ਵਿਚਾਰ ਆਉਂਦਾ ਹੈ, ਕੋਈ ਸਵਾਲ ਆਉਂਦਾ ਹੈ, ਤੇ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਸਕਦੇ ਹੋ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਵੀ ਇਸ ਪ੍ਰੋਗਰਾਮ ਦੇ ਲਈ ਜਨਤਕ ਕਰ ਸਕੀਏ, ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।